ਚਹਿਲ ਹਟਦਾ ਨਹੀਂ, ਕਹਿੰਦਾ Afghanistan 'ਚ ਟਰੈਕਟਰ ਤੇ ਪਾਰ ਕਰਨਾ ਹੈ ਦਰਿਆ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਇੱਕ ਗੁੱਜਰਾਂ ਦੇ ਢਾਰੇ ਦੇ ਵਿੱਚ। ਇੱਥੋਂ ਦੇ ਗੁੱਜਰ ਨੇ ਜਿਹੜੇ ਉਹ Afghanistan ਦੇ ਵਿੱਚ ਕਿਸ ਤਰ੍ਹਾਂ ਦੀ ਜ਼ਿੰਦਗੀ ਬਿਤਾ ਰਹੇ ਨੇ, ਇਹ ਸਾਰਾ ਜਾਣਾਂਗੇ। ਤੇ ਆਪਾਂ ਚੱਲਾਂਗੇ ਗੁੱਜਰਾਂ ਦੇ ਜਿਹੜੇ ਘਰ ਨੇ, ਉਹਨਾਂ ਦੀਆਂ ਮੱਝਾਂ ਨੇ, ਉਹਨਾਂ ਦੇ ਗਾਵਾਂ ਨੇ, ਉਹ ਦੇਖਣ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਗੁੱਜਰਾਂ ਦੇ ਉੱਪਰ ਬਣਾਏ ਹੋਏ ਘਰ ਨੇ ਤੇ ਇੱਧਰ ਵੀ ਬਹੁਤ ਸਾਰੇ ਘਰ ਨੇ ਜਿਹੜੇ ਉਹ ਗੁੱਜਰਾਂ ਦੇ ਨੇ। ਤੇ ਇੱਕ ਨਦੀ ਦੇ ਉੱਪਰ ਇਹ ਰਹਿ ਰਹੇ ਨੇ ਤੇ ਨਦੀ ਦਾ ਪਾਣੀ ਕਦੇ ਕਦੇ ਉੱਪਰ ਆ ਜਾਂਦਾ, ਕਦੇ ਕਦੇ ਨੀਚੇ ਵਗ ਜਾਂਦਾ। ਤੇ ਇਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਆਪਾਂ ਦਿਖਾਉਣਾ ਤੁਹਾਨੂੰ। ਤੇ ਸੜਕ ਦੇ ਉੱਪਰ ਇਹ ਪਾਥੀਆਂ ਵੇਚਦੇ ਨੇ। ਦੇਖੋ, ਇਹ ਸਾਰੀਆਂ ਪਾਥੀਆਂ ਨੇ ਜਿਹੜੀਆਂ ਬੋਰੀਆਂ ਭਰ ਕੇ ਇਹਨਾਂ ਨੇ ਮੱਝਾਂ ਗਾਵਾਂ ਦਾ ਜਿਹੜਾ ਗੋਹਾ ਹੈ ਉਹ ਤੋਂ ਬਣਾ ਕੇ ਰੱਖੀਆਂ ਨੇ। ਇੱਧਰ ਵੀ ਸਾਰੀਆਂ ਪਾਥੀਆਂ ਪਾਥੀਆਂ ਨੇ। ਇਹ ਟਰਾਂਸਪੋਰਟ ਹੈ ਜੀ ਇਹਨਾਂ ਦੀ ਜਿਹੜੀ ਤੇ ਗੋਹਾ ਲੈ ਕੇ ਆਉਂਦੇ ਨੇ। ਤੇ ਇੱਧਰ ਸਾਰੇ ਇਹਨਾਂ ਦੇ ਡੰਗਰ ਵੱਛੇ ਖੜੇ ਨੇ, ਇਹ ਦੇਖੋ। हेलो, क्या नाम है आपका? सुभानुल्लाह। पढ़ाई करते हो? पढ़ाई,
وغږېږه، غږېدی نه شي.
ਕਿਤਾਬ,
کتاب چی وایي سبق؟
ਸਬਕ।
دریم ټولګي کې مکتب وایم، سبق یې.
ਕਹਿੰਦਾ ਬਾਈ ਪਤਾ ਨਹੀਂ ਕੀ ਕਹਿ ਰਿਹਾ ਹੁਣ, ਇਹਨਾਂ ਦੀ ਬੋਲੀ ਨਹੀਂ ਆਉਂਦੀ ਇੱਕ ਆਪਾਂ ਨੂੰ। क्या बोल रहा है ਜੀ?
څه خبره وکړي؟
ਇਹ ਵੀ ਇੱਕ ਬੱਚਾ ਫਿਰਦਾ ਹੈ। ਇਹ ਟਰੈਕਟਰ ਖੜਾ ਇਹਨਾਂ ਦਾ। ਇਹ ਨਹੀਂ ਵੀ ਇਹ ਕਿਸਕਾ ਹੈ? ਤੁਹਾਰਾ?
نه،
ਤੁਹਾਰਾ ਨਹੀਂ ਹੈ? ਠੀਕ ਹੈ, ਇਹ ਕਹਿੰਦੇ ਸਾਡਾ ਨਹੀਂ ਹੈਗਾ। ਕਿਰਾਇਆ ਕਰੂਆ ਲਾਉਣ ਵਾਲੇ ਇੱਥੇ ਖੜਾ ਜਾਂਦੇ ਨੇ। ਪਾਣੀ ਬਹੁਤ ਹੈ ਬਾਈ ਤੇ ਨਦੀ ਹੈ ਜਿਹੜੀ ਉਹ ਚੜ੍ਹੀ ਪਈ ਹੈ। ਤੇ ਇੱਥੇ ਜਿਹੜੀ ਇਹਨਾਂ ਦੀ ਲਾਈਫ ਹੈ ਕੁਛ ਇਸ ਤਰ੍ਹਾਂ ਦੀ ਚੱਲ ਰਹੀ ਹੈ, ਪਾਣੀ ਦੇ ਵਿੱਚ ਦੀ ਹੋ ਕੇ। ਚਹਿਲ ਕਹਿੰਦਾ ਮੈਂ ਵੀ ਪਾਣੀ ਦੇ ਵਿੱਚ ਦੀ ਹੋ ਕੇ ਚਲਿਆ ਜਾਊਂਗਾ। ਜੰਗ ਇੱਥੇ ਵੀ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਅਸੀਂ ਇਹਨਾਂ ਦਾ ਘਰ ਦੇਖਣ ਆਏ ਸੀ। ਇਹ ਕਹਿੰਦੇ ਵੀ ਇੱਧਰੋਂ ਪਾਕਿਸਤਾਨ ਦੇ ਉੱਪਰ ਆਪਾਂ ਹਮਲਾ ਕਰਨਾ, ਕਹਿੰਦੇ ਅਸੀਂ ਤੁਹਾਡੇ ਨਾਲ ਆ। ਛੋਟੇ ਛੋਟੇ ਜਵਾਕਾਂ 'ਚ ਜੰਗ ਦੀ ਐਕਸਾਈਟਮੈਂਟ ਹੈ। ਪਤਾ ਨਹੀਂ ਤਾਂ ਇਹ ਸਦੀਆਂ ਤੋਂ ਮਤਲਬ ਜੰਗ ਦੇ ਵਿੱਚ ਹੀ ਰਹੇ ਨੇ। ਇਹਨਾਂ ਨੂੰ ਚਾਅ ਚੜ੍ਹਦਾ ਜਦੋਂ ਜੰਗ ਦੀਆਂ ਗੱਲਾਂ ਹੁੰਦੀਆਂ ਨੇ ਤੇ ਬੜੀਆਂ ਚਸਕੇ ਲੈ ਲੈ ਕਰਦੇ ਨੇ, ਹਨਾ। ਪਰ ਜੰਗ ਹੈ ਜਿਹੜੀ ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈਗੀ। ਲੜਾਈ ਹੈ ਜਿਹੜੀ ਬਹੁਤ ਕੁਝ ਲੈ ਜਾਂਦੀ ਹੈ। ਜੰਗਾਂ ਤੋਂ ਪਰਹੇਜ਼ ਹੀ ਕਰਨਾ ਚਾਹੀਦਾ, ਮੈਨੂੰ ਤਾਂ ਇਹ ਲੱਗਦਾ।
ਇਹ ਹੈ ਇੱਥੋਂ ਦਾ ਮਾਹੌਲ Afghanistan ਦਾ, ਪਿੰਡਾਂ ਦਾ। ਸਾਡਾ ਬੰਦਾ ਜਿਹੜਾ ਉਹ ਕਹਿੰਦਾ ਟਰੈਕਟਰ ਲੈ ਕੇ ਜਾਣਾ ਅਸੀਂ, ਤੇ ਟਰੈਕਟਰ ਦੇ ਵਿੱਚ ਦੀ ਅਸੀਂ ਦੂਜੀ ਸਾਈਡ ਲੰਘਾਂਗੇ। ਤੇ ਇਹ ਬੰਦੇ ਨੂੰ ਅਸੀਂ ਨੇ ਤਿਆਰ ਕਰ ਲਿਆ। ਤੇ ਮੈਸੀ 240 ਹੈ ਇਹ, ਕਹਿੰਦੇ ਇਹ ਪਰਾਂ ਵਾਲੇ ਪਾਰ ਚੱਲਣਾ। ਤੇ ਚਲੋ ਜੀ। ਲਓ ਜੀ, ਚਹਿਲ ਹਟਦਾ ਨਹੀਂ, ਕਹਿੰਦਾ Afghanistan 'ਚ ਟਰੈਕਟਰ ਤੇ ਪਾਰ ਕਰਨਾ ਦਰਿਆ। ਇਹ ਬੰਦਾ ਸਾਡਾ ਉੱਤੇ ਰਹਿ ਗਿਆ, ਉਹਨੂੰ ਨਾਂ ਲੈ ਲੈਂਦੇ ਯਾਰ।
ਲੋਕ ਨੇ ਵਧੀਆ ਯਾਰ। ਪਾਣੀ ਮੈਨੂੰ ਲੱਗਦਾ ਗੋਡੇ ਗੋਡੇ ਹੋਊਗਾ ਨਾ।
ਉਹ ਬਲਕ ਦਿੱਤਾ। ਉਹ ਬਲਕ ਸੀਦਾ ਸੀਦਾ।
ਲਓ ਜੀ, ਦਰਿਆ 'ਚ ਵਾੜਤਾ ਟਰੈਕਟਰ।
ਦਰਿਆ 'ਚ ਵਾੜਤਾ, ਦਰਿਆ 'ਚ।
ਓ ਸਲੋ, ਹੱਥ ਹੁੱਥ ਕੱਸ ਕੇ ਪਾਲਾ, ਕਹਿੰਦਾ ਐ ਨਹੀਂ ਪਤਾ ਕਿੱਥੇ। ਲਓ ਜੀ, ਲਓ ਜੀ, ਮੈਸੀ ਫਰਗੂਸਨ 240 ਤੇ ਕਹਿੰਦਾ ਅਸੀਂ ਪਹੁੰਚ ਚੁੱਕੇ ਹਾਂ। ਤੇ ਇੱਧਰ 4 ਲੱਖ ਰੁਪਏ ਦਾ ਇਹ, ਤੇ ਪਾਕਿਸਤਾਨ 'ਚ ਕਹਿੰਦੇ 20 ਲੱਖ ਰੁਪਏ ਦਾ। ਪਾਕਿਸਤਾਨ ਤੋਂ ਇੰਪੋਰਟ ਕੀਤਾ ਹੋਇਆ ਇਹ। ਤੇ ਇਹ ਬਾਈ ਸਾਨੂੰ ਲੈ ਕੇ ਆਇਆ ਇੱਥੇ। ਤੇ ਉਧਰ ਨਾਲ ਨਾਲ ਦਰਿਆ 'ਚੋਂ ਬਰੇਤੀ ਨਿਕਲ ਰਹੀ ਹੈ ਤੇ ਫਸਲ ਵੀ ਵੱਢੀ ਜਾ ਰਹੀ ਹੈ ਇੱਥੇ। ਫਸਲ ਹੈ ਜਿਹੜੀ ਕਣਕ ਦੀ ਵਢਾਈ ਪੂਰੀ ਚੱਲ ਰਹੀ ਹੈ। ਗੁੱਜਰਾਂ ਦੇ ਢਾਰਿਆਂ ਦੇ ਵਿੱਚ ਖੇਤੀ ਹੁੰਦੀ ਹੈ, ਮੱਝਾਂ ਪਾਲੀਆਂ ਜਾਂਦੀਆਂ ਨੇ ਤੇ ਪਾਥੀਆਂ ਵੇਚੀਆਂ ਜਾਂਦੀਆਂ ਨੇ। ਉੱਪਰ ਵੀ ਕੁਝ ਘਰ ਬਣੇ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ, ਤੇ ਨੀਚੇ ਗੁੱਜਰਾਂ ਦੇ ਢਾਰੇ ਨੇ। ਤੇ ਬਰੇਤੀ ਹੈ ਜਿਹੜੀ ਉਹ ਦਰਿਆ ਚੋਂ ਲਗਾਤਾਰ ਇੱਥੇ ਵੀ ਨਿਕਲਦੀ ਰਹਿੰਦੀ ਹੈ। ਦੇਖੋ ਤੁਸੀਂ, ਇਹ ਟਰਾਲੀ ਬਰੇਤੀ ਦੀ ਲੈ ਕੇ ਆ ਰਿਹਾ ਬਾਈ। ਲਓ ਜੀ, ਕੱਢ ਹੀ ਲਿਆਏ ਬਾਈ ਜਿਹੜੀ ਬਰੇਤੀ ਦੀ ਟਰਾਲੀ ਹੈ। ਇਹ ਨੇ ਇੱਥੋਂ ਦੇ ਰੋਜ਼ਮਰਰਾ ਦੇ ਕੰਮ। ਖੁਸ਼ ਨੇ ਪੂਰੇ ਵੀ ਸਾਡੀ ਵੀਡੀਓ ਬਣਾ ਰਹੇ ਨੇ। ਨਿਊ ਹਾਲੈਂਡ ਦੇ ਟਰੈਕਟਰ ਨੇ, ਕੁਛ ਪਾਕਿਸਤਾਨ 'ਚ ਵੀ ਇਸੇ ਤਰ੍ਹਾਂ ਦੇ ਨੇ। ਇਹ ਨੇ ਜੀ ਇੱਥੋਂ ਦੇ ਬੱਚੇ, ਦੇਖੋ ਤੁਸੀਂ ਕਿਸ ਤਰ੍ਹਾਂ ਪਾਣੀ ਦੇ ਵਿੱਚ ਨਹਾ ਰਹੇ ਨੇ। ਤੇ ਦਰਿਆ ਦੇ ਕੰਢੇ ਤੇ ਕੱਖ ਕੁੱਖ ਵੱਢ ਕੇ ਲਿਆਏ ਨੇ ਇਹ, ਤੇ ਖੜੇ ਨੇ ਚਹਿਲ ਕੰਨੀ ਪੂਰੀ ਨਿਗਾਹ ਜਮਾਈ ਵੀ ਕਰਨ ਕੀ ਆਇਆ ਸਾਡੇ ਕੋਲੇ। ਇਹ ਹੈ ਇੱਥੋਂ ਦੇ ਬੱਚਿਆਂ ਦੀ ਜ਼ਿੰਦਗੀ, ਜਿਹੜੇ ਸਕੂਲ ਤਾਂ ਮੈਨੂੰ ਲੱਗਦਾ ਕਦੇ ਗਏ ਹੀ ਨਹੀਂ ਹੋਣੇ, ਮਦਰਸੇ ਵਗੈਰਾ 'ਚ ਜਾਂਦੇ ਨੇ। ਇਹ ਗੁੱਜਰਾਂ ਦੇ ਬੱਚੇ ਨੇ ਇੱਥੋਂ ਦੇ, ਤੇ ਦਿਨੇ ਇਹ ਖੇਡਦੇ ਰਹਿੰਦੇ ਨੇ ਤੇ ਘਾਹ ਵਗੈਰਾ ਵੱਢ ਕੇ ਲਿਆਉਂਦੇ ਨੇ ਡੰਗਰਾਂ ਵਾਸਤੇ।
ਇਹ ਬਾਈ ਹੋਰਾਂ ਨਾਲ ਅਸੀਂ ਨੰਬਰ ਸਾਂਝੇ ਕੀਤੇ ਨੇ ਤੇ ਇਹਨਾਂ ਨਾਲ ਅਸੀਂ ਨੇ ਆਪਣੀ ਖੇਤੀਬਾੜੀ ਦੇ ਤਜਰਬੇ ਸਾਂਝੇ ਕੀਤੇ ਨੇ। ਤੇ ਹੁਣ ਆਪਾਂ ਚੱਲਾਂਗੇ ਅੱਗੇ। ਇਹ ਇੱਥੋਂ ਦਾ ਜਿਹੜਾ ਜੀਵਨ ਹੈ ਇਹਨਾਂ ਦਾ ਕੁਛ ਇਹੋ ਜਿਹਾ ਚੱਲ ਰਿਹਾ ਵੀ ਇੱਥੇ ਕਦੇ ਪਾਣੀ ਵੱਧ ਜਾਂਦਾ, ਕਦੇ ਘਟ ਜਾਂਦਾ। ਤੇ ਪਿੱਛੇ ਮੇਰੇ ਟਰੈਕਟਰ ਲੈ ਕੇ ਆ ਰਿਹਾ ਮੈਸੀ, ਆਪਣੇ 241 ਆਉਂਦਾ, ਇੱਥੇ 240 ਹੈ। ਤੇ ਇਹ ਚਲਾਉਂਦੇ ਰਹਿੰਦੇ ਨੇ ਤੇ ਇੱਥੋਂ ਦੀ ਜਿਹੜੀ ਜ਼ਿੰਦਗੀ ਹੈ ਇਹਨਾਂ ਦੀ, ਇਹ ਟਰੈਕਟਰ ਦੇ ਨਾਲ ਨਿਰਵਾਹ ਕਰ ਰਹੇ ਨੇ, ਚਲਾਉਂਦੇ ਨੇ, ਕਹਿੰਦੇ ਟਰੈਕਟਰ ਅਸੀਂ ਕਿਰਾਏ ਤੇ। ਤੇ ਅੱਗੇ ਆਪਾਂ ਚੱਲਾਂਗੇ, ਨਦੀ ਨੂੰ ਫੇਰ ਜਿਹੜਾ ਟਰੈਕਟਰ ਰਾਹੀਂ ਪਾਰ ਕਰਨਾ ਪੈਣਾ। ਲਓ ਜੀ, ਕਹਿੰਦਾ ਮੈਂ ਵੀਡੀਓ ਬਣਾਉਂ ਬਾਈ, ਕਹਿੰਦਾ ਟਰੈਕਟਰ ਚਲਾਉਂਦੇ ਸੀ। ਵਧੀਆ ਲੱਗਿਆ ਯਾਰ, ਵਧੀਆ ਮਾਹੌਲ ਹੈ। ਪਿੰਡਾਂ ਵਾਲੇ ਬੰਦੇ ਜਿਹੜੇ ਨੇ ਉਹ ਇੱਕੋ ਜਿਹੇ ਹੁੰਦੇ ਨੇ ਤੇ ਸ਼ਹਿਰਾਂ ਵਾਲੇ ਮੈਨੂੰ ਐ ਲੱਗਦਾ ਵੀ ਥੋੜਾ ਜਿਹਾ ਬਿਜ਼ਨਸ ਪ੍ਰਵਿਰਤੀ ਦੇ ਹੁੰਦੇ ਨੇ। ਪਿੰਡਾਂ 'ਚ ਜਦੋਂ ਬੰਦਾ ਆ ਜੇ ਨਾ ਤੇ ਉਹ ਐ ਹੁੰਦਾ ਵੀ ਇਹਦੀ ਕੀ ਖਿਦਮਤ ਕਰੀਏ। ਤੇ ਦੇਖੋ ਬਾਈ ਨੇ ਟਰੈਕਟਰ ਹੀ ਫੜਾਤਾ ਆਪਦਾ ਮੈਨੂੰ, ਕਹਿੰਦਾ ਤੂੰ ਚਲਾ। ਤੇ ਹੁਣ ਆਪਾਂ ਇਹਨੂੰ ਫੜਾਉਣਾ, ਇਹਨੂੰ ਰਸਤੇ ਦਾ ਪਤਾ ਹੀ ਵਿੱਚ ਦੀ ਕਿੱਥੋਂ ਦੀ ਜਾਂਦਾ, ਕਿਤੇ ਆਪਾਂ ਹੋਰ ਪਾਸੇ ਨਾ ਵਾੜ ਦਈਏ। ਲਓ ਜੀ, ਵਾਪਸ ਮੁੜਿਆ ਏ। ਟਹਿਲ ਹੋਰੀ ਕਹਿੰਦੇ ਵੀ ਇੱਛਾ ਪੂਰੀ ਕਰਤੀ ਮੇਰੀ, ਕਹਿੰਦੇ ਚੱਲ। ਇਹ ਆ ਗਿਆ ਸਾਰੇ ਇਹਨਾਂ ਦੇ ਢਾਰੇ ਤੇ ਹੁਣ ਆਪਾਂ ਇੱਥੇ ਹੀ ਖੜਾਂਗੇ।
ਨਹੀਂ ਹੈ।
ਕੁਲਫੀ ਦਾ ਮਜ਼ਾ ਤਾਂ ਇਹ ਲੈ ਰਹੇ ਨੇ ਬਾਈ।
ਔਰਤ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਦੇਖੋ ਜੀ, ਇਹ ਬੋਰੀਆਂ ਦੇ ਵਿੱਚ ਭਰ ਕੇ ਇਹਨਾਂ ਨੇ ਪਾਥੀਆਂ ਲਾ ਕੇ ਰੱਖੀਆਂ ਨੇ ਤੇ ਰੋਡ ਤੇ ਇਹਨਾਂ ਦਾ ਬਿਜ਼ਨਸ ਪਾਥੀਆਂ ਦਾ। ਰੋਡ ਤੋਂ ਪਿੱਛੇ ਜਿਹੜਾ ਕੰਮ ਹੈ ਉਹ ਮੱਝਾਂ ਗਾਵਾਂ ਚਾਰਨ ਦਾ ਤੇ ਦੁੱਧ ਵੇਚਣ ਦਾ। ਜਲਾਲਾਬਾਦ ਤੋਂ ਤਕਰੀਬਨ 15 ਤੋਂ 20 ਮਿੰਟਾਂ ਦਾ ਸਫ਼ਰ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਚਸ਼ਮੇ ਸ਼ਾਹੀ। ਚਸ਼ਮੇ ਸ਼ਾਹੀ ਦੇ ਵਿੱਚ ਇੱਕ ਚਸ਼ਮਾ ਹੈ ਇੱਥੇ ਤੇ ਇੱਕ ਪਿੱਛੇ ਮੇਰੇ ਬਾਗ ਹੈ। ਬਾਗ ਦੀ ਜਿਹੜੀ ਦੇਖ ਰੇਖ ਕਰਦੇ ਨੇ ਉਹ ਸਾਡੇ ਨਾਲ ਆਏ ਨੇ ਤੇ ਉਹ ਸਾਨੂੰ ਦਿਖਾਉਣਗੇ ਇੱਥੇ ਦਾ ਗੁਰਦੁਆਰਾ ਚਸ਼ਮੇ ਸ਼ਾਹੀ। ਚਸ਼ਮੇ ਸ਼ਾਹੀ ਹੈ ਜਿਹੜਾ, ਇਹ 550 ਸਾਲ ਪੁਰਾਣਾ ਇਹਦਾ ਇਤਿਹਾਸ ਹੈ। ਇਹ ਸਾਰੀ ਜਗ੍ਹਾ ਹੈ ਜਿਹੜੀ ਕਿਸੇ ਵਕਤ ਗੁਰਦੁਆਰਾ ਸਾਹਿਬ ਦੀ ਹੋਇਆ ਕਰਦੀ ਸੀ। ਹੁਣ ਵੀ ਗੁਰਦੁਆਰਾ ਸਾਹਿਬ ਦੇ ਨਾਂ ਹੈ ਇਹ, ਕਬਜ਼ਾ ਇੱਥੇ ਕਿਸੇ ਦਾ ਹੈ ਨਹੀਂਗਾ ਤੇ ਇਹਦੇ ਵਿੱਚ ਕਣਕ ਵਗੈਰਾ ਬੀਜੀ ਜਾ ਰਹੀ ਹੈ। ਇਤਿਹਾਸਕ ਹੋਣ ਕਰਕੇ, ਇਹ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਾਏ ਹੋਣ ਕਰਕੇ ਇਹ ਗੁਰਦੁਆਰੇ ਦੀ ਸਾਂਭ ਸੰਭਾਲ ਹੈ ਜਿਹੜੀ ਉਹ ਮਾੜੀ ਮੋਟੀ ਇੱਥੋਂ ਦੀ ਕਮੇਟੀ ਕਰ ਰਹੀ ਹੈ ਤੇ ਇਹਦੀ ਇਮਾਰਤ ਹੈ ਜਿਹੜੀ ਉਹ ਬਿਲਕੁਲ ਹੀ ਖਰਾਬ ਹੋ ਚੁੱਕੀ ਹੈ।
ਤੇ ਇੱਥੇ ਕਣਕ ਵਗੈਰਾ ਬੀਜਦੇ ਨੇ। ਇਹ ਜਗ੍ਹਾ ਜਿਹੜੀ ਖਾਰਾਂ ਖੂਰਾਂ ਪੈ ਚੁੱਕੀਆਂ ਨੇ, ਇਹ ਵੀ ਨਹੀਂ ਲੋਟ ਹੋ ਰਹੀਆਂ ਇਹਨਾਂ ਤੋਂ। ਇੱਥੇ ਪੈ ਗਈ ਪੈ ਗਈ, ਰਹਿ ਗਈ ਰਹਿ ਗਈ, ਜਿੰਨੇ ਥਾਂ 'ਚ ਹੋਈ ਜਾਂਦੀ ਹੈ ਕਣਕ ਹੋਈ ਜਾਂਦੀ ਹੈ। ਇੱਕ ਉਜਾੜ ਦੇ ਵਾਂਗੂ ਹੀ ਹੈ ਇਹ ਹੁਣ। ਕਹਿੰਦੇ ਕਿਸੇ ਵਕਤ 'ਚ ਇੱਥੇ ਪੂਰਾ ਮੇਲਾ ਲੱਗਿਆ ਕਰਦਾ ਸੀ ਵਿਸਾਖੀ ਨੂੰ, ਤੇ ਇੱਥੇ ਵਿਆਹ ਹੋਏ ਕਰਦੇ ਸੀ, ਬਹੁਤ ਜ਼ਿਆਦਾ ਇਕੱਠ ਹੋਇਆ ਕਰਦਾ ਸੀਗਾ। ਆਪਾਂ ਹੁਣ ਅੱਗੇ ਚੱਲਾਂਗੇ, ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ। ਅੰਦਰ ਜਾ ਕੇ ਦੇਖਦੇ ਹਾਂ ਆਪਾਂ। ਇਹ ਚਸ਼ਮਾ ਫੁੱਟਦਾ ਕਹਿੰਦੇ ਇੱਥੇ, ਤੇ ਇਹਦੇ ਨੇੜੇ ਤੇੜੇ ਜਿਹੜੇ ਇਹ ਸਾਰੇ ਪਿੱਪਲ ਤੇ ਬਰੋਟੇ ਲੱਗੇ ਹੋਏ ਨੇ ਵੱਡੇ ਵੱਡੇ ਪੁਰਾਣੇ ਸਮੇਂ ਦੇ, ਤੇ ਜਵਾਕ ਬਹੁਤ ਇਕੱਠੇ ਹੋ ਰਹੇ ਨੇ। ਇਹ ਦੇਖੋ ਇੱਧਰ ਵੀ ਆ ਗਏ, ਇੱਧਰ ਵੀ ਸਾਡੇ ਆਲੇ ਦੁਆਲੇ ਇਕੱਠ ਪੂਰਾ ਹੋ ਰਿਹਾ ਹੈਗਾ। ਇਹ ਇੱਥੋਂ ਦੇ ਪਿੰਡਾਂ ਦੇ ਲੋਕ ਨੇ ਜਿਹੜੇ ਆਉਂਦੇ ਹੀ ਰਹਿੰਦੇ ਨੇ। ਚਾਬੀ ਫੜ ਕੇ ਲਿਆਣੀ, ਚਾਬੀ ਹੈ ਨਹੀਂ ਸਾਡੇ ਲਵੇ। ਤੇ ਕਣਕ ਦੀ ਵਾਢੀ ਚੱਲ ਰਹੀ ਹੈ ਇੱਥੇ, ਕਣਕ ਵੱਢ ਰਹੇ ਨੇ।
ਸਾਰਿਆਂ ਨੂੰ ਜਿੰਦੇ ਲਾ ਕੇ ਰੱਖਦੇ ਨੇ ਵੈਸੇ।
ਲਓ ਜੀ, ਕਹਿੰਦੇ ਜਿੰਦੇ ਖੁੱਲ੍ਹ ਗਏ ਚਸ਼ਮੇ ਸ਼ਾਹੀ ਦੇ, ਤੇ ਚਸ਼ਮੇ ਸ਼ਾਹੀ ਦੇ ਅੰਦਰੋਂ ਦਰਸ਼ਨ ਕਰਾਂਗੇ ਆਪਾਂ। ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੇ ਇੱਥੇ ਆਪਣੇ ਚਰਨ ਪਾਏ ਨੇ। ਚਸ਼ਮਾ ਫੁੱਟਦਾ ਇਹ। ਇਹ ਪੂਰਾ ਸਰੋਵਰ ਬਣਾਇਆ ਗਿਆ ਤੇ ਅੰਦਰੋਂ ਕਹਿੰਦੇ ਚਸ਼ਮਾ ਫੁੱਟਦਾ। ਅੰਦਰ ਦੇ ਵੀ ਅਸੀਂ ਜਿੰਦੇ ਖੁਲਾਵਾਂਗੇ, ਜਿੰਦੇ ਬੜੇ ਔਖੇ ਖੁੱਲ੍ਹੇ ਨੇ, ਸ਼ਾਇਦ ਚਾਬੀਆਂ ਚੁਬੀਆਂ ਦਾ ਨਹੀਂ ਪਤਾ ਸੀ।
ਤਾਂ ਕਰਕੇ ਇਹਦਾ ਨਾਮ ਗੁਰਦੁਆਰਾ ਚਸ਼ਮਾ ਸਾਹਿਬ ਸੀ। ਅੰਦਰ ਵੀ ਗੇਟ ਲੱਗਿਆ ਹੋਇਆ।
ਇੱਕ ਇੱਥੇ ਨਿਸ਼ਾਨੀਆਂ ਨੇ ਜਿਹੜੀਆਂ ਉਹ ਮੌਜੂਦ ਨੇ। ਇਹ ਉੱਪਰ ਖੰਡੇ ਤੇ ਇਹ ਵੱਡਾ ਖੰਡਾ ਲਾਇਆ ਇੱਕ, ਤਲਵਾਰਾਂ ਤੇ ਖੰਡੇ ਵਾਲੀਆਂ ਉਹ ਪੂਰੀ ਦੀ ਪੂਰੀ ਉਹ ਬਣੀ ਹੋਈ ਹੈ। ਇਹ ਤਿੰਨ ਚਾਰ ਥੰਮਲੇ ਨੇ ਜਿਹੜੇ ਇੱਥੇ ਦਾ ਇਤਿਹਾਸ ਦਿਖਾਉਂਦੇ ਨੇ। ਬਾਕੀ ਇੱਥੋਂ ਜਿਹੜਾ ਚਸ਼ਮਾ ਉਹ ਫੁੱਟਦਾ ਹੈਗਾ। ਕਹਿੰਦੇ ਵਿਸਾਖੀ ਨੂੰ ਇੱਥੇ ਬੜਾ ਵੱਡਾ ਇਕੱਠ ਹੁੰਦਾ ਸੀਗਾ, ਤੇ ਵਿਸਾਖੀ ਦੇ ਇਕੱਠ ਦੇ ਉੱਪਰ ਇੱਥੇ ਵਿਆਹ ਕਰਦੇ ਸੀ ਕਈ ਜੋੜਿਆਂ ਦੇ। ਇੱਕ ਸਰੋਵਰ ਹੈ ਚਸ਼ਮੇ ਸ਼ਾਹੀ।
ਇਹ ਬਾਹਰ ਦਾ ਨਜ਼ਾਰਾ ਜੀ, ਇੱਥੇ ਵੀ ਪਾਣੀ ਸਾਫ਼ ਆ ਜਿਹੜਾ ਉਹ ਆਉਂਦਾ ਹੀ ਰਹਿੰਦਾ। ਚਸ਼ਮੇ ਨੇ ਜਿਹੜੇ ਦੁਨੀਆ ਦੇ ਵਿੱਚ ਬਹੁਤ ਘੱਟ ਜਗ੍ਹਾ ਫੁੱਟਦੇ ਨੇ। ਆਪਾਂ ਪਹਿਲਾਂ ਇੱਕ ਚਸ਼ਮਾ ਕਸ਼ਮੀਰ ਦੇ ਵਿੱਚ ਵੀ ਦੇਖਿਆ ਜਿਹੜਾ ਜੇਹਲਮ ਦਾ ਵਾਟਰ ਆਫ ਸੋਰਸ ਹੈ, ਅਤੇ ਇਹ ਵੀ ਇੱਕ ਚਸ਼ਮਾ ਹੈਗਾ ਜਿੱਥੋਂ ਪਾਣੀ ਨਿਕਲਦਾ। ਸ਼ਾਇਦ ਇੱਥੇ ਚਰਨ ਪਾਏ ਨੇ ਅਤੇ ਆਪਾਂ ਇਹਦਾ ਇਤਿਹਾਸ ਹੈ ਜਿਹੜਾ ਅੱਗੇ ਜਾ ਕੇ ਇੱਥੋਂ ਦੇ ਲੋਕਲ ਸਿੱਖਾਂ ਤੋਂ ਪੁੱਛਾਂਗੇ। ਹੁਣ ਇਹ ਜਿਹੜੇ ਖੜ੍ਹੇ ਨੇ ਇਹਨਾਂ ਨੂੰ ਤਾਂ ਹਿੰਦੀ ਆ, ਉਰਦੂ ਆਉਂਦੀ ਨਹੀਂ ਹੈਗੀ, ਸਾਰੇ ਫਾਰਸੀ ਜਾਂ ਇੱਥੋਂ ਦੀ ਲੋਕਲ ਭਾਸ਼ਾ ਵਾਲੇ ਨੇ। ਜਵਾਕ ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਨੇ ਆਲੇ ਦੁਆਲੇ, ਇਹ ਸਾਰੇ ਜਵਾਕ ਨੇ। ਇਹ ਬਈ ਕਣਕ ਵੱਢ ਰਹੇ ਨੇ ਇੱਥੇ, ਕਣਕ ਵਾਲੀਆਂ ਦਾਤੀਆਂ ਦੇਖੋ ਇਹਨਾਂ ਦਾ,
ਦਾਤੀ ਦੇਖੋ ਇਹਨਾਂ ਦੀ, ਇਹੀ ਦਾਤੀ
ਗਲਵਜ਼ ਪਾ ਕੇ ਪੂਰੇ ਕਾਇਮ ਹੋ ਕੇ ਆਏ ਨੇ ਇਹ ਕਣਕ ਵੱਢਣ ਦੇ ਲਈ। ਬਸ ਇਸ ਤਰ੍ਹਾਂ ਦੀ ਵਾਢੀ ਚੱਲ ਰਹੀ ਹੈ।
ਨਹੀਂ ਬਾੜੀ ਇਹਨਾਂ ਦੇ ਆਪਣੇ ਥੋੜੀ ਜਿਹੀ ਲੇਟ ਹੈ।
ਲਓ ਜੀ, ਆਪਣੇ ਦਾਤੀ ਕਹਿੰਦੇ ਨੇ, ਇਹ ਕਹਿੰਦੇ ਦਾਸ,
फारसी में बोलो दास, पश्तो में बोलो लोर।
ਫਾਰਸੀ 'ਚ ਬਾਬਾ ਜੀ ਕਹਿੰਦੇ ਦਾਸ ਹੈ ਅਤੇ ਪਸ਼ਤੋ 'ਚ ਲੋਰ ਹੈ ਇਹਦਾ ਨਾਂ।
पश्तो लोर।
ਅਤੇ ਇੱਥੋਂ ਦੀ ਇਹੋ ਜਿਹਾ ਕੁਛ ਡਿਜ਼ਾਇਨ ਹੈ ਇਹਦਾ, ਅਤੇ ਦਾਤੀ ਦਾ ਹੱਥੀਂ ਵਾਢੀ ਚੱਲ ਰਹੀ ਹੈ। ਇਸ ਤਰ੍ਹਾਂ ਦਾ ਮਾਹੌਲ ਕੁਛ ਅੱਜ ਤੋਂ 30 ਸਾਲ ਪਹਿਲਾਂ ਪੰਜਾਬ 'ਚ ਵੀ ਹੋਇਆ ਕਰਦਾ ਸੀ, ਵੀ ਜਦੋਂ ਕਣਕਾਂ ਵੱਢਦੇ ਸੀ ਉਹਨਾਂ ਨੂੰ ਹੜੰਬੇ ਰਾਹੀਂ ਕੱਢਦੇ ਸੀ।
برو کو کس بگیره۔
ਅਸੀਂ ਪੂਰਾ ਬਲੌਗ ਹੀ ਬਣਾਉਣਾ ਇਹ 'ਤੇ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਚਲੋ ਜੀ, ਖੇਤੀਬਾੜੀ ਦਿਖਾਵਾਂਗੇ ਇੱਥੋਂ ਦੀ।
ਖੇਤੀਬਾੜੀ ਦਿਖਾਵਾਂਗੇ, ਪਿੰਡਾਂ 'ਚ ਖੇਤੀਬਾੜੀ ਦੇ ਵਲੌਗ ਪਾਵਾਂਗੇ।
ਅਤੇ ਇਹ ਨੇ ਪਿੰਡਾਂ ਦੇ ਬਾਲ ਇੱਥੋਂ ਦੇ, ਇਹ ਸਾਰੇ ਪਿੱਛੇ ਸਾਡੇ ਜਿਸ ਤਰ੍ਹਾਂ ਕੋਈ ਆਪਾਂ ਨਹੀਂ ਆਉਂਦੇ ਪਿੰਡਾਂ 'ਚ, ਕੋਈ ਅਜਨਬੀ ਆਇਆ ਹੋਵੇ ਤਾਂ ਉਹਨੂੰ ਦੇਖਣ ਵਾਸਤੇ। ਪਿੱਛੇ ਸਾਡੇ ਹੀ ਬਾਬਾ ਜੀ ਦੇ ਨਾਲ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਵੀ ਇੱਥੇ 10 ਜੈਟ ਜਹਾਜ਼ਾਂ ਵੱਲੋਂ ਬਹੁਤ ਸਾਰੇ ਬੰਬ ਸਿੱਟੇ ਗਏ ਸੀ। ਉਹਦੇ ਦੌਰਾਨ ਜਿਹੜਾ ਇਹ ਗੁਰਦੁਆਰਾ ਸਾਹਿਬ ਸੀ, ਗੁਰਦੁਆਰਾ ਚਸ਼ਮਾ ਸਾਹਿਬ, ਉਹ ਬਿਲਕੁਲ ਤਬਾਹ ਹੋ ਗਿਆ। ਚਸ਼ਮੇ ਸ਼ਾਹੀ ਦੇ ਨੇੜੇ ਹੀ ਬਹੁਤ ਵੱਡਾ ਬਾਗ ਹੈ ਅਤੇ ਇਹ ਗਾਰਡਨ ਬਣਿਆ ਹੋਇਆ ਬਹੁਤ ਸੋਹਣਾ ਇੱਥੇ, ਅਤੇ ਗਾਰਡਨ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਥੋੜ੍ਹੀ ਬਹੁਤ ਇਹਦੀ ਸਾਂਭ ਸੰਭਾਲ ਹੋ ਰਹੀ ਹੈ, ਪਰ ਜਿਹੜਾ ਇੱਥੇ ਆਉਣਾ ਜਾਣਾ ਲੋਕਾਂ ਦਾ ਬਹੁਤ ਘੱਟ ਹੈ। ਜਿੰਦੀ ਲੱਗੇ ਰਹਿੰਦੇ ਨੇ ਇੱਥੇ ਲਗਾਤਾਰ। ਇਹ ਬਹੁਤ ਵੱਡਾ ਖੂਹ ਹੈ ਇਹਦੇ ਵਿੱਚ ਵਿਚਾਲੇ। ਇੱਧਰ ਵੀ ਗਾਰਡਨ ਬਣਿਆ ਹੋਇਆ, ਉਹ ਕੰਧ ਦਿਖਦੀ ਹੈ ਸਾਹਮਣੇ, ਅਤੇ ਖੱਬੇ ਵੀ ਬਹੁਤ ਸੋਹਣਾ ਗਾਰਡਨ ਬਣਿਆ ਹੋਇਆ ਅਤੇ ਹਰ ਤਰ੍ਹਾਂ ਦੇ ਇੱਥੇ ਬੂਟੇ ਵਗੈਰਾ ਲਾਏ ਗਏ ਨੇ। ਤਕਰੀਬਨ ਇਹ 2 ਕਿੱਲਿਆਂ ਦੇ ਵਿੱਚ ਹੋਣਾ, ਪਰ ਇੱਥੇ ਆਉਂਦਾ ਜਾਂਦਾ ਕੋਈ ਨਹੀਂ। ਖੂਹ ਨਹੀਂ ਹੈਗਾ, ਇਹ ਇੱਕ ਤਲਾਅ ਹੀ ਹੈ ਜਿਹੜਾ ਵਿੱਚ ਵਿਚਾਲੇ ਬਣਾਇਆ ਗਿਆ ਸੀ। ਮੇਰੇ ਖਿਆਲ 'ਚ ਇੱਥੇ ਫਾਊਂਟੇਨ ਵਗੈਰਾ ਲਾਉਣ ਨੂੰ ਬਣਾਇਆ ਹੋਣਾ ਇਹ। ਇੱਧਰ ਦੇਖੋ ਪੂਰਾ ਜਿਹੜਾ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ। ਇਹ ਅੰਗੂਰਾਂ ਦੀਆਂ ਬੇਲਾਂ ਨੇ ਜਿਹੜੀਆਂ ਇੱਥੇ ਬਹੁਤ ਜ਼ਿਆਦਾ ਨੇ, ਅੰਗੂਰ ਬਹੁਤ ਜ਼ਿਆਦਾ ਲੱਗਦੇ ਨੇ ਤੇ ਹਰ ਘਰ ਦੇ ਵਿੱਚ ਤੁਹਾਨੂੰ ਅੰਗੂਰਾਂ ਦੀ ਬੇਲ ਮਿਲ ਜੂਗੀ। ਇੱਥੇ ਵੀ ਅੰਗੂਰਾਂ ਦੀ ਬੇਲ ਹੈ। ਇਹ ਸਾਰੇ ਜਿਹੜੇ ਪੌਦੇ ਨੇ ਉਰੇ ਫਲਾਂ ਵਾਲੇ ਲਾਏ ਗਏ ਨੇ। ਇੱਧਰ ਸਬਜ਼ੀਆਂ ਵਗੈਰਾ ਲਾ ਰੱਖੀਆਂ ਨੇ, ਮੇਰੇ ਖਿਆਲ 'ਚ ਇਹ ਗਾਰਡਨਿੰਗ ਲਾਈਆਂ ਹੋਣਗੀਆਂ। ਇਹ ਹੈ ਗੁਰਦੁਆਰਾ ਚਸ਼ਮੇ ਸ਼ਾਹੀ ਦਾ ਛੋਟਾ ਜਿਹਾ ਬਾਗ। ਪਿੱਛੇ ਬਾਬਾ ਜੀ ਨਾਲ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਇੱਥੇ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਨੇ ਤੇ ਇੱਥੇ ਲਗਾਤਾਰ 40 ਦਿਨ ਹੋ ਰਹੇ ਨੇ। ਤੇ ਆਪਾਂ ਇੱਥੋਂ ਦੇ ਜਿਹੜਾ ਗਾਰਡਨ ਹੈ ਉਹ ਵੀ ਦੇਖ ਚੁੱਕੇ ਹਾਂ ਤੇ ਨਾਲ ਜਿਹੜੇ ਗੁਰਦੁਆਰੇ ਦੇ ਥੋੜ੍ਹੇ ਮੋਟੇ ਅਵਸ਼ੇਸ਼ ਨੇ ਜਾਂ ਥੋੜ੍ਹੀਆਂ ਮੋਟੀਆਂ ਨਿਸ਼ਾਨੀਆਂ ਨੇ ਜਿਹੜੀਆਂ, ਉਹ ਵੀ ਆਪਾਂ ਦੇਖ ਕੇ ਆਏ ਹਾਂ। ਇਹ ਗਾਰਡਨ ਹੈ ਜਿਹੜਾ ਲਗਭਗ ਇੱਥੇ ਨਾਂ ਦੇ ਬਰਾਬਰ ਹੀ ਨੇ ਹੁਣ ਬੰਦੇ। ਕੁਛ ਕੁ ਜਗ੍ਹਾ ਦੇ ਵਿੱਚ ਤਾਂ ਮੈਨੂੰ ਐਂ ਲੱਗਦਾ ਵੀ ਸਬਜ਼ੀ ਸੁਬਜ਼ੀ ਉਹ ਲਾ ਰੱਖੀ ਹੈ ਤੇ ਕੁਛ ਕੁ ਜਗ੍ਹਾ ਘਾਹ ਵਗੈਰਾ ਲੱਗਿਆ ਹੋਇਆ। ਗਾਰਡਨ ਇਹ ਕਿਸੇ ਦੇ ਕੰਮ ਨਹੀਂ ਆ ਰਿਹਾ, ਲਗਭਗ ਇਹਨੂੰ ਜਿੰਦਾ ਹੀ ਲੱਗਿਆ ਰਹਿੰਦਾ। ਇੱਥੇ ਸਿਕਿਉਰਿਟੀ ਦੇ ਕਾਰਨ ਇਹ ਸਭ ਕੁਝ ਹੋ ਰਿਹਾ। ਤੇ ਜਿਹੜੇ ਸਿੱਖ ਭਾਈਚਾਰਾ ਇੱਥੋਂ ਲਗਭਗ ਜਾ ਚੁੱਕਿਆ, 20 ਕੁ ਬੰਦੇ ਹੀ ਰਹਿ ਗਏ ਜਿਹੜੇ Afghanistan ਦੇ ਗੁਰਦੁਆਰਿਆਂ ਦੀ ਦੇਖਭਾਲ ਕਰ ਰਹੇ ਨੇ। ਜਿਹੜਾ ਸਾਨੂੰ ਪਹਿਲਾਂ ਅਫਗਾਨੀ ਸਿੰਘਾਂ ਨੇ ਦੱਸਿਆ ਵੀ ਇੱਥੇ ਜਿਹੜਾ ਜਲਾਲਾਬਾਦ ਦੇ ਨੇੜੇ 14 ਕਿਲੋਮੀਟਰ ਇਹ ਗੁਰਦੁਆਰਾ ਸਾਹਿਬ ਪੈਂਦਾ ਹੈਗਾ, ਜਿਹਦਾ ਨਾਂ ਹੈਗਾ ਚਸ਼ਮੇ ਸ਼ਾਹੀ। ਚਸ਼ਮੇ ਸ਼ਾਹੀ ਦੇ ਵਿੱਚ ਕਹਿੰਦਾ 25-25, 30-30 ਵਿਆਹ ਇਕੱਠੇ ਹੁੰਦੇ ਸੀ ਵਿਸਾਖੀ ਨੂੰ। ਇੱਥੇ ਵਿਸਾਖੀ ਬੜੀ ਧੂਮ-ਧਾਮ ਨਾਲ ਮਨਾਉਂਦੇ ਸੀ ਸਿੱਖ। ਤੇ ਜਲਾਲਾਬਾਦ ਸੀ ਜਿਹੜਾ ਸਾਰਾ ਸਿੱਖਾਂ ਦਾ ਪਿੰਡ ਸੀਗਾ, ਸਿੱਖਾਂ ਦੇ ਘਰ ਸੀ, ਇੱਥੇ ਹੁਣ ਸ਼ਹਿਰ ਬਣ ਚੁੱਕਿਆ ਇਹ। ਤੇ ਲਗਭਗ ਇੱਥੇ 7 ਲੱਖ ਦੇ ਕਰੀਬ ਸਿੱਖ ਰਹਿੰਦੇ ਸੀਗੇ ਤੇ ਉਹਨਾਂ ਨੇ ਆਪਣੇ ਇੱਥੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਸੀ ਉਹਨਾਂ ਨੂੰ ਕਰਨ ਵਾਸਤੇ ਤੇ ਆਪਣੇ ਧਰਮ ਨੂੰ ਜਿਹੜਾ ਮੰਨਣ ਵਾਸਤੇ ਉਹ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣੇ ਬਾਗ ਬਣਾਏ ਹੋਏ ਨੇ। ਤੇ ਇੱਥੋਂ ਦੇ ਜਿਹੜੇ ਬਾਗ ਨੇ ਉਹ ਤਕਰੀਬਨ ਹੁਣ ਖਾਲੀ ਪਏ ਨੇ ਸਿੱਖ ਸੰਗਤ ਤੋਂ ਬਗੈਰ ਤੇ ਜਿੰਦੇ ਲੱਗੇ ਪਏ ਨੇ ਇਹਨਾਂ ਨੂੰ। ਇਹ ਨੇ ਜੀ ਜਿੱਥੇ ਗੁਰੂ ਸਾਹਿਬ ਨੇ 40 ਦਿਨ ਆਪਣੀ ਜ਼ਿੰਦਗੀ ਦੇ ਬਿਤਾਏ, ਜਿਨ੍ਹਾਂ ਤੋਂ ਸਿੱਖ ਸੰਗਤ ਨੂੰ ਹੁਣ ਵਿਛੋੜ ਦਿੱਤਾ ਗਿਆ ਇਹ ਗੁਰੂ ਧਾਮਾਂ ਤੋਂ। ਅਸੀਂ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ। ਦੇਖੋ ਵੀ Afghanistan ਨੂੰ ਲਿਟ ਲਿਟ ਕੇ ਕਵਰ ਕਰ ਰਿਹਾ, ਲਿਟ ਲਿਟ ਕੇ ਕਵਰ ਕਰ ਰਿਹਾ।
ਹਾਏ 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 ਹਾਏ, ਅੱਜ ਦਾ ਆ ਗਿਆ ਸਵਾਦ।
ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ।
ਬਾਪੂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ।
ਦੁੱਧ ਵਾਲੀ ਚਾਹ ਹੈ ਜਿਹੜੀ ਇੱਥੇ Afghanistan ਦੇ ਵਿੱਚ ਮਿਲਣੀ ਮੁਸ਼ਕਿਲ ਹੀ ਹੈ ਤੇ ਕੋਈ ਕੋਈ ਬਣਾਉਂਦਾ। ਇਹ ਕਹਿੰਦੇ punjabi ਪੀਂਦੇ ਨੇ ਜਾਂ ਪਾਕਿਸਤਾਨ ਵਾਲੇ ਪੀਂਦੇ ਨੇ, ਅਫਗਾਨੀ ਤਾਂ ਕਹਿੰਦੇ ਗ੍ਰੀਨ ਟੀ ਉਹ ਪੀਂਦੇ ਨੇ। ਤੇ ਬਾਪੂ ਜੀ ਨੇ ਸਾਡੇ ਵਾਸਤੇ ਚਾਹ ਬਣਾਈ ਹੈ ਇਹ ਕੇਤਲੀ 'ਚ। ਇਸ ਤਰ੍ਹਾਂ ਦੀਆਂ ਕੇਤਲੀਆਂ ਇੱਥੇ ਹਰ ਜਗ੍ਹਾ ਮਿਲ ਜਾਣਗੀਆਂ ਤੁਹਾਨੂੰ ਤੇ ਕੇਤਲੀ ਦੇ ਵਿੱਚ ਹੀ ਬਣਾਉਂਦੇ ਨੇ ਇਹ, ਐਂ ਹੀ ਧਰ ਦਿੰਦੇ ਨੇ ਉੱਪਰ ਗੈਸ ਦੇ ਤੇ ਇਹਨੂੰ ਪੁਣਦੇ ਵੀ ਨਹੀਂ ਹੈਗੇ ਇਹ, ਇਹਦੇ ਵਿੱਚ ਹੀ ਚਾਹ ਪੱਤੀ ਪਾ ਕੇ ਇਸ ਤਰ੍ਹਾਂ ਹੀ ਬਣ ਜਾਂਦੀ ਹੈ। ਕੇਤਲੀ ਨਾਲ ਚਾਹ ਪੀ ਰਹੇ ਹਾਂ ਅਸੀਂ ਬਾਗ ਦੇ ਵਿੱਚ, ਗੁਰਦੁਆਰਾ ਚਸ਼ਮੇ ਸ਼ਾਹੀ ਦੇ ਵਿੱਚ।
ਗੁਰਦੁਆਰਾ ਚਸ਼ਮੇ ਸ਼ਾਹੀ ਜਿਹੜਾ ਹੁਣ ਢਹਿ ਢੇਰੀ ਹੋ ਚੁੱਕਿਆ ਹੈ, ਉਹਦੀ ਦੇਖ ਰੇਖ ਇਹ ਬਾਪੂ ਜੀ ਕਰਦੇ ਨੇ। ਚਹਿਲ ਸਾਹਿਬ ਨੇ ਪੂਰੀ ਇੰਟਰਵਿਊ ਕੀਤੀ ਹੈ ਇਹਨਾਂ ਦੇ ਚੈਨਲ ਤੇ, ਤੁਸੀਂ ਜਾ ਕੇ ਇਹਨਾਂ ਦੀ ਦੇਖ ਸਕਦੇ ਹੋ। ਤੇ ਲਿਟ ਲਿਟ ਕੇ ਤੁਹਾਡੇ ਲਈ ਕੰਟੈਂਟ ਤਿਆਰ ਕਰ ਰਹੇ ਨੇ ਬਾਈ ਜੀ। ਲਓ ਜੀ, ਚਹਿਲ ਹੋਰਾਂ ਨੂੰ ਬਾਪੂ ਨੇ ਚਾਹ ਤਾਂ ਪਿਆਤੀ, ਕਹਿੰਦਾ ਛੋਲਾ ਟੂਥ ਪਿਆਉਂਗਾ, ਖਵਾਉਂਗਾ, ਪਤਾ ਨਹੀਂ ਕੀ ਆ ਯਾਰ, ਕੋਈ ਫਲ ਦਾ ਨਾਂ ਹੈ।
ਸੀਤਾਫਲ ਹੈ।
ਨਾ ਨਾ ਨਾ, ਇਹ ਤੂਤੀਆਂ ਨੂੰ ਕਹਿੰਦਾ ਬਾਈ। ਤੂਤ ਆਹਾ ਬਹੁਤ ਵੱਡਾ, ਦੇਖ ਤੂਤ ਦੀਆਂ ਤੂਤੀਆਂ ਤੋੜ ਕੇ ਲਿਆਇਆ, ਇੱਥੇ ਫਲ ਹੈ ਇਹ। ਆਪਣੇ ਵਾਲੇ ਤਾਂ ਸੜਕਾਂ ਦੀ ਰੋਲੀ ਜਾਂਦੇ ਨੇ ਇਹ। ਇਹ ਵੀ ਦੇਖੋ, ਇੱਥੇ ਬੜੇ ਸ਼ੌਕ ਨਾਲ ਖਾਂਦੇ ਨੇ ਅਫਗਾਨੀ ਲੋਕ ਇਹਨੂੰ। ਇਹ ਨੇ ਜੀ ਤੂਤੀਆਂ। ਅੱਛਾ,
ਤੂਤਕ ਤੂਤਕ ਤੂਤੀਆਂ ਹਈ ਜਵਾਨ।
ਚਾਹ ਨਾਲ ਤੂਤੀਆਂ ਚੱਲ ਰਹੀਆਂ ਨੇ ਬਈ Afghanistan 'ਚ। ਦੇਖੋ ਕੀ ਬਣਦਾ ਹੈ, ਗਲੇ ਗੁਲੇ 'ਚ ਖਰਾਬ ਨੇ ਕਹਿੰਦੇ।
ਜ਼ਬਰਦਸਤ।
ਹੂੰ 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 ਇੰਨਾ ਮਿੱਠੀਆਂ ਤੂਤੀਆਂ ਮੈਂ ਕਦੇ ਵੀ ਨਹੀਂ ਖਾਧੀਆਂ ਯਾਰ, ਹਨਾ?
ਬੜੀ ਮਿੱਠੀ ਹੈ।
ਬਹੁਤ ਜ਼ਿਆਦਾ ਮਿੱਠੀ ਹੈ। ਸ਼ੁਕਰਾਨ, ਸ਼ੁਕਰਾਨ ਨੂੰ ਕੀ ਕਹਿੰਦੇ ਨੇ?
ਮਨਾਨਾ, ਦੇਰ ਮਨਾਨਾ।
ਦੇਰ ਮਨਾਨਾ,
مننه مننه، شکرانه، تشکر تشکر، زنده وگئی، زنده باد، زنده وگئی،
ਦੇਰ ਮਨਾਨਾ, ਤਸ਼ੱਕਰ ਤਸ਼ੱਕਰ, ਜਿੰਦਾਬਾਦ ਜਿੰਦਾਬਾਦ।
ਸ਼ੱਕਰ ਮਨਾਨਾ।
ਬਾਪੂ ਜੀ ਕਹਿੰਦੇ ਸ਼ਾਇਰ, ਸ਼ਾਇਰ ਸੁਲਤਾਨਪੁਰੀ ਜਾਂ
زنده باد۔ مجروح سلطانپوری،
ਮਜਨੂਰ, ਮਜਨੂਰ ਮਤਲਬ ਮਜਲੂ, ਜ਼ਖਮੀ।
مجروح زخمی ਹੋ ਗਈ، ਮਜਰੂਹ ਜ਼ਖਮੀ।
ਮਜਲੂ ਸੁਲਤਾਨਪੁਰੀ ਸੀ ਜਿਹੜਾ ਕਹਿੰਦੇ ਸਾਡੇ ਪਿੰਡ ਦਾ ਸੀ, ਸੁਲਤਾਨਪੁਰ ਦਾ। ਇਸੇ ਕਰਕੇ ਮੈਂ ਆਪਣਾ ਪਿੰਡ ਦਾ ਨਾਂ ਨਾਲ ਲਾਉਣਾ ਵੀ ਹਨਾ, ਜਦੋਂ ਬੰਦਾ ਕੋਈ ਯਾਦ ਕਰਦਾ ਨਾ, ਮਾਣ ਮਹਿਸੂਸ ਕਰਦਾ।
Rupaheri.
ਤੇ ਪਿੰਡ ਦੇ ਬੰਦੇ ਪਿੰਡ ਦੇ ਹੁੰਦੇ ਨੇ। ਬਾਪੂ ਜੀ ਦੀ ਉਮਰ ਤੋਂ ਵੱਡੀ ਉਮਰ ਦਾ ਸੀ ਉਹ, 80 ਸਾਲ ਦਾ ਸੀ ਤਕਰੀਬਨ। ਤੇ ਬੜੀਆਂ ਫਿਲਮਾਂ ਦੇ ਵਿੱਚ ਉਹਨੇ ਗਾਣੇ ਲਿਖੇ, ਬੰਬੇ ਰਿਹਾ, ਮੇਰੇ ਖਿਆਲ 'ਚ ਉੱਥੇ ਹੀ ਉਹ ਪੂਰਾ ਹੋ ਗਿਆ। ਪਰ ਪਿੰਡ ਦੇ ਬੰਦਿਆਂ ਨੂੰ ਪਿੰਡ ਦੇ ਬੰਦੇ ਯਾਦ ਕਰਦੇ ਰਹਿੰਦੇ ਨੇ ਵੀ ਸਾਡੇ ਪਿੰਡ ਦਾ ਬੰਦਾ ਸੀਗਾ। ਬੜੀ ਖੁਸ਼ੀ ਹੋਈ ਬਾਪੂ ਜੀ ਨਾਲ ਮਿਲ ਕੇ। ਇਹਨਾਂ ਨੇ ਸਾਨੂੰ ਸਾਰਾ ਇਹ ਜਗ੍ਹਾ ਘੁਮਾਈ ਹੈ, ਚਾਹ ਪਿਆਈ ਹੈ, ਤੂਤੀਆਂ ਖਵਾਈਆਂ ਨੇ, ਬਹੁਤ ਜ਼ਿਆਦਾ ਸਾਡੀ ਖਿਦਮਤ ਕੀਤੀ ਇਹਨਾਂ ਨਾਲ, ਬਹੁਤ ਬਹੁਤ ਧੰਨਵਾਦ। ਦੇਖੋ ਜੀ, ਤੂਤੀਆਂ ਨਹੀਂ ਛੱਡ ਰਿਹਾ ਮੁੰਡਾ, ਕਹਿੰਦਾ ਇੰਨੀ ਮਿੱਠੀ ਚੀਜ਼, ਮੈਨੂੰ ਮਿੱਠੇ ਦੀ ਕਰੇਵਿੰਗ ਹੋ ਰਹੀ, ਇਹਨੂੰ ਮਿੱਠਾ ਮਿਲ ਗਿਆ। ਪਹਿਲਾਂ ਆ ਕੇ ਇਹਨੇ ਆਉਣ ਸਾਰ ਗੁੜ ਚੱਕਿਆ ਤੇ ਫਿਰ ਤੂਤੀਆਂ। ਮੇਰੇ ਨਾਲ ਰਹਿ ਕੇ ਇਹ ਮਿੱਠਾ ਘੱਟ ਕਰ ਰਿਹਾ, ਪਰ ਫਿਰ ਵੀ ਹੋ ਰਹੀ ਹੈ ਕਰੇਵਿੰਗ ਇਹਨੂੰ। ਅਸੀਂ ਆਟੋ 'ਚ ਬੈਠੇ ਆ, ਇੰਡੀਅਨ ਆਟੋ ਹੈ ਬਜਾਜ ਦਾ, ਪਰ ਜਿਹੜੇ ਇੱਥੋਂ ਦੇ ਆਟੋ ਨੇ ਉਹ ਇਹੋ ਜਿਹੇ ਨੇ ਕੁਛ ਪੂਰੇ ਸਜਾਏ ਹੋਏ। ਲਓ ਜੀ, ਆਪਾਂ ਹੁਣ ਵਾਪਸੀ ਹੈ ਆਪਣੀ ਕਮਰੇ ਵੱਲ ਨੂੰ। ਵਧੀਆ ਰਿਹਾ ਅੱਜ ਦਾ ਦਿਨ।